ਰਿਲਾਇੰਸ ਜੀਓ ਤੇ ਭਾਰਤੀ ਏਅਰਟੈਲ ਤੋਂ ਬਾਅਦ ਦੇਸ਼ ਦੀ ਤੀਜੀ ਸਭ ਤੋਂ ਵੱਡੀ ਟੈਲੀਕਾਮ ਕੰਪਨੀ ਵੋਡਾਫੋਨ ਆਈਡੀਆ ਨੇ ਵੀ ਮੋਬਾਈਲ ਟੈਰਿਫ ਵਧਾ ਦਿੱਤਾ ਹੈ। ਸੇਵਾ ਪ੍ਰਦਾਤਾ ਨੇ ਪ੍ਰੀਪੇਡ ਅਤੇ ਪੋਸਟਪੇਡ ਦੋਵਾਂ ਮੋਬਾਈਲ ਟੈਰਿਫਾਂ ਨੂੰ ਦਸ ਤੋਂ ਇੱਕੀ ਪ੍ਰਤੀਸ਼ਤ ਤੱਕ ਵਧਾਉਣ ਦਾ ਫੈਸਲਾ ਕੀਤਾ ਹੈ। ਵੋਡਾਫੋਨ ਆਈਡੀਆ ਦਾ ਮੋਬਾਈਲ ਟੈਰਿਫ ਵਧਾਉਣ ਦਾ ਫੈਸਲਾ ਚਾਰ ਜੁਲਾਈ ਦੋ ਹਜ਼ਾਰ ਚੌਵੀ ਤੋਂ ਲਾਗੂ ਹੋਵੇਗਾ। ਸਟਾਕ ਐਕਸਚੇਂਜ ਦੇ ਨਾਲ ਇੱਕ ਰੈਗੂਲੇਟਰੀ ਫਾਈਲਿੰਗ ਵਿੱਚ ਟੈਰਿਫ ਵਧਾਉਣ ਦੇ ਫੈਸਲੇ ਦੀ ਜਾਣਕਾਰੀ ਦਿੰਦੇ ਹੋਏ ਵੋਡਾਫੋਨ ਆਈਡੀਆ ਨੇ ਕਿਹਾ ਕਿ ਕੰਪਨੀ ਨੇ ਐਂਟਰੀ ਲੈਵਲ ਉਪਭੋਗਤਾਵਾਂ ਨੂੰ ਸਮਰਥਨ ਦੇਣ ਦੇ ਆਪਣੇ ਸਿਧਾਂਤਾਂ ਨੂੰ ਜਾਰੀ ਰੱਖਿਆ ਹੈ ਅਤੇ ਐਂਟਰੀ ਲੈਵਲ ਕੀਮਤ ਨਾ ਮਾਤਰ ਰੱਖੀ ਗਈ ਹੈ, ਜਦੋਂ ਕਿ ਵੱਧ ਵਰਤੋਂ ਤੇ ਜ਼ਿਆਦਾ ਖਰਚਾ ਲਿਆ ਜਾਵੇਗਾ ਕੀਮਤ ਵਿੱਚ ਜੋੜਿਆ ਗਿਆ ਹੈ। ਜੇਕਰ ਅਸੀਂ ਕੰਪਨੀ ਦੇ ਟੈਰਿਫ ਵਾਧੇ ਤੇ ਨਜ਼ਰ ਮਾਰੀਏ ਤਾਂ ਗਾਹਕ ਨੂੰ ਹੁਣ ਇੱਕ ਸੌ ਉਨਾਸੀ ਰੁਪਏ ਵਾਲੇ ਪਲਾਨ ਲਈ ਇੱਕ ਸੌ ਨੜਿੰਨਵੇਂ ਰੁਪਏ ਦੇਣੇ ਹੋਣਗੇ। ਚਾਰ ਸੌ ਉਨਾਹਠ ਰੁਪਏ ਵਾਲੇ ਪਲਾਨ ਲਈ ਤੁਹਾਨੂੰ ਪੰਜ ਸੌ ਨੌਂ ਰੁਪਏ ਅਤੇ ਸਤਾਰਾਂ ਸੌ ਨੜਿੰਨਵੇਂ ਰੁਪਏ ਦੇ ਤਿੰਨ ਸੌ ਪੈਂਹਠ ਦਿਨਾਂ ਦੀ ਵੈਲਿਡਿਟੀ ਵਾਲੇ ਪਲਾਨ ਲਈ ਉੱਨੀ ਸੌ ਨੜਿੰਨਵੇਂ ਰੁਪਏ ਦੇਣੇ ਹੋਣਗੇ। ਪੋਸਟਪੇਡ ਪਲਾਨ ਵਿੱਚ ਤੁਹਾਨੂੰ ਚਾਰ ਸੌ ਇੱਕ ਰੁਪਏ ਵਾਲੇ ਪਲਾਨ ਲਈ ਚਾਰ ਸੌ ਇਕਵੰਜਾ ਰੁਪਏ, ਪੰਜ ਸੌ ਇੱਕ ਰੁਪਏ ਵਾਲੇ ਪਲਾਨ ਲਈ ਪੰਜ ਸੌ ਇਕਵੰਜਾ ਰੁਪਏ, ਛੇ ਸੌ ਇੱਕ ਰੁਪਏ ਵਾਲੇ ਫੈਮਿਲੀ ਪਲਾਨ ਲਈ ਸੱਤ ਸੌ ਇੱਕ ਰੁਪਏ ਅਤੇ ਇੱਕ ਹਜ਼ਾਰ ਇੱਕ ਰੁਪਏ ਵਾਲੇ ਫੈਮਿਲੀ ਪਲਾਨ ਲਈ ਬਾਰਾਂ ਸੌ ਇੱਕ ਰੁਪਏ ਦੇਣੇ ਹੋਣਗੇ। ਕੰਪਨੀ ਨੇ ਕਿਹਾ ਕਿ ਵੋਡਾਫੋਨ ਆਈਡੀਆ ਪ੍ਰੀਪੇਡ ਗਾਹਕਾਂ ਨੂੰ ਰਾਤ ਨੂੰ ਮੁਫਤ ਡਾਟਾ ਪ੍ਰਦਾਨ ਕਰਨ ਵਾਲਾ ਇੱਕ ਮਾਤਰ ਆਪਰੇਟਰ ਹੈ। ਕੰਪਨੀ ਨੇ ਕਿਹਾ ਕਿ ਉਹ ਫੋਰ ਜੀ 'ਚ ਵੱਡੇ ਪੱਧਰ ਤੇ ਨਿਵੇਸ਼ ਕਰਨ ਜਾ ਰਹੀ ਹੈ ਅਤੇ ਫਾਈਵ ਜੀ ਮੋਬਾਈਲ ਸੇਵਾ ਲਾਂਚ ਕਰਨ ਜਾ ਰਹੀ ਹੈ। ਵੀਰਵਾਰ ਨੂੰ ਰਿਲਾਇੰਸ ਜੀਓ ਨੇ ਸਭ ਤੋਂ ਪਹਿਲਾਂ ਮੋਬਾਈਲ ਟੈਰਿਫ ਵਧਾਉਣ ਦਾ ਐਲਾਨ ਕੀਤਾ ਸੀ। ਉਸ ਤੋਂ ਬਾਅਦ ਅਠਾਈ ਜੂਨ ਸ਼ੁੱਕਰਵਾਰ ਸਵੇਰੇ ਭਾਰਤੀ ਏਅਰਟੈਲ ਨੇ ਟੈਰਿਫ ਵਧਾ ਦਿੱਤਾ ਸੀ ਅਤੇ ਉਮੀਦ ਅਨੁਸਾਰ ਵੋਡਾਫੋਨ ਆਈਡੀਆ ਨੇ ਵੀ ਮੋਬਾਈਲ ਟੈਰਿਫ ਮਹਿੰਗਾ ਕਰ ਦਿੱਤਾ ਹੈ।